ਹਾਂਜੀ, ਬਹੁਤ ਬਹੁਤ ਧੰਨਵਾਦ ਜੀ। ਅਸੀਂ ਪਿੰਡ ਅੱਜ ਸਤੀਕੇ ਖੜ੍ਹੇ ਹਾਂ। 1 ਜੂਨ ਸਵੇਰ ਤੋਂ ਲੈ ਕੇ ਵੋਟਾਂ ਨੌਜਵਾਨ ਪਵਾਉਣ ਲੱਗੇ ਹੋਏ ਹੈ। ਸਾਰੇ ਪਿੰਡ ਨੂੰ ਇਹਨਾਂ ਨੇ ਇਕੱਤਰ ਕੀਤਾ ਸੀ, ਅਸੀਂ ਪਹਿਲਾਂ ਵੀ ਆ ਕੇ ਗਏ ਤੇ ਅੱਜ ਪਿੰਡ ਸਤੀਕੇ ਦੇ ਜਿੰਨੇ ਵੀ ਇਹ ਨੌਜਵਾਨ ਇੱਥੇ ਖੜ੍ਹੇ ਹੈ, ਬਾਈ ਲੱਖਾ ਸਿੰਘ ਸਿਧਾਣਾ ਵੱਲੋਂ ਅਸੀਂ ਵਿਸ਼ੇਸ਼ ਕਰਕੇ ਡਿਊਟੀ ਲੱਗੀ ਸੀ ਵੀ ਉੱਥੇ ਜ਼ਰੂਰ ਜਾ ਕੇ ਆਓ ਤੇ ਅਸੀਂ ਇੱਥੇ ਆਏ ਹਾਂ। ਇਹਨਾਂ ਦਾ ਧੰਨਵਾਦ ਕਰਨ ਵਾਸਤੇ ਸਪੈਸ਼ਲ ਜਥੇਦਾਰ ਜੋਗਿੰਦਰ ਸਿੰਘ ਬੋਹਾ ਗਾਦੜਪੱਤੀ, ਸਤਿਕਾਰਯੋਗ ਬਾਬਾ ਨਰੈਣ ਸਿੰਘ ਜੀ ਤੇ ਦਾਸ, ਅਸੀਂ ਸਾਰੇ ਸਪੈਸ਼ਲ ਇੱਥੇ ਚੱਲ ਕੇ ਆਏ ਹਾਂ। ਇਹਨਾਂ ਨੇ ਵੋਟਾਂ ਪਵਾਈਆਂ ਪਿੰਡ ਦੀਆਂ, ਸਾਰੇ ਪਿੰਡ ਨੂੰ ਇਕੱਤਰ ਕੀਤਾ ਸਾਡੇ ਵੱਲੋਂ, ਬਾਈ ਲੱਖਾ ਸਿੰਘ ਸਿਧਾਣਾ ਵੱਲੋਂ ਅਤੇ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਉਹਨਾਂ ਦੇ ਸਮੁੱਚੇ ਜਥੇਬੰਦੀ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਔਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਇਹਨਾਂ ਸਾਰੇ ਪਿੰਡ ਦਾ ਤੇ ਸਾਰੇ ਨੌਜਵਾਨਾਂ ਦਾ, ਜਿਨ੍ਹਾਂ ਨੇ ਬੜੇ ਜ਼ੋਰ ਸ਼ੋਰ ਨਾਲ ਪਿੰਡ ਨੂੰ ਇਕੱਤਰ ਕੀਤਾ ਤੇ ਵੋਟਾਂ ਪਵਾਈਆਂ, ਸਾਰੇ ਪਿੰਡ ਨੂੰ ਜੋੜਿਆ। ਅਸੀਂ ਇਸ ਤੇ ਇਹਨਾਂ ਨੂੰ ਵਧਾਈ ਵੀ ਦਿੰਦੇ ਹਾਂ ਤੇ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਗੇ ਲਈ ਬੇਨਤੀ ਕਰਦੇ ਹਾਂ ਵੀ ਇਸ ਪੰਥ ਨਾਲ ਜੁੜ ਕੇ ਰਹਿਣ।
ਹਾਂ ਜੀ, ਅੱਗੇ ਵਾਸਤੇ ਸਾਰੇ ਪਿੰਡ ਨੂੰ ਬੇਨਤੀ ਕਰਦੇ ਹਾਂ, ਇੱਥੇ ਜਿੱਤਾਂ ਹਾਰਾਂ ਹੁੰਦੀਆਂ ਰਹਿੰਦੀਆਂ ਨੇ, ਪਰ ਗੁਰੂ ਦੀ ਕਿਰਪਾ ਨਾਲ ਤੁਸੀਂ ਸਾਰੇ ਡਟ ਕੇ ਰਹਿਣਾ, ਮਾਲਕ ਦੀ ਕਿਰਪਾ ਨਾਲ ਤੇ ਜੁੜ ਕੇ ਰਹਿਣਾ ਤੇ ਅੱਗੇ ਵਾਸਤੇ ਵੀ ਆਪਾਂ ਇਦਾਂ ਦੀਆਂ ਜਿਹੜੀਆਂ ਜੰਗਾਂ ਲੜਨੀਆਂ ਨੇ, ਕਿਉਂਕਿ ਸਵਾ ਲੱਖ ਸੇ ਏਕ ਲੜਾਊਂ, ਤਵੈ ਗੋਬਿੰਦ ਸਿੰਘ ਨਾਮ ਕਹਾਊਂ। ਤੁਸੀਂ ਦੋ ਚਾਰ ਬੰਦਿਆਂ ਨੇ ਪਹਿਲਾਂ ਮੀਟਿੰਗ ਕੀਤੀ, ਫਿਰ ਸਾਰੇ ਪਿੰਡ ਨੂੰ ਜੋੜਿਆ ਤੇ ਇਸ ਕਰਕੇ ਸਾਡਾ ਮਨ ਅੱਜ ਬਹੁਤ ਖੁਸ਼ ਹੈ ਤੁਹਾਡੇ ਸਾਰੇ ਪਿੰਡ ਦੀ ਤੇ ਅੱਗੇ ਵਾਸਤੇ ਅਸੀਂ ਸਾਰਿਆਂ ਨੇ ਜੁੜ ਕੇ ਰਹਿਣਾ। ਮੈਂ 1 ਮਿੰਟ ਲਈ ਜਥੇਦਾਰ ਜੋਗਿੰਦਰ ਸਿੰਘ ਨੂੰ ਜ਼ਰੂਰ ਬੇਨਤੀ ਕਰਾਂਗਾ ਕਿ ਉਹ ਜ਼ਰੂਰ ਬੋਲਣ ਦੀ ਕਿਰਪਾਲਤਾ ਕਰਨ।
ਜ਼ਿਲ੍ਹਾ ਮਾਨਸਾ ਤੋਂ ਜਨਰਲ ਸਕੱਤਰ ਜੋਗਿੰਦਰ ਸਿੰਘ ਬੋਹਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਮੈਂ ਆਪਣੇ ਵੱਲੋਂ ਤੇ ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ, ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਮੈਂ ਸਤੀਕੇ ਪਿੰਡ ਦਾ ਸਾਰੇ ਨੌਜਵਾਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਬਹੁਤ ਵੱਡੀ ਗਿਣਤੀ ਵਿੱਚ ਇਕੱਠੇ ਹੋ ਕੇ ਜਿਹੜੀ ਮੁਹਿੰਮ ਚਲਾਈ ਹੈ, ਇਹਨਾਂ ਦੇ ਧੰਨਵਾਦੀ ਅਸੀਂ, ਇਹਨਾਂ ਦੇ ਰਿਣੀ ਵੀ ਅਸੀਂ। ਇਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਵੋਟਾਂ ਨੇ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਆਪਸ 'ਚ ਪਿੰਡ ਦਾ ਵੀ ਭਾਈਚਾਰਾ ਬਣਾ ਕੇ ਰੱਖਣਾ ਤੁਸੀਂ, ਕੋਈ ਆਪ 'ਚ ਕੁੜੱਤਣ ਨਹੀਂ ਲਿਆਉਣੀ ਕਿਸੇ ਪ੍ਰਤੀ, ਮਿਲ ਕੇ ਭਾਈਚਾਰਾ ਕਾਇਮ ਰੱਖਣਾ ਹੈ। ਔਰ ਮੈਂ ਇਹਨੂੰ ਇੱਕ ਹੋਰ ਬੇਨਤੀ ਕਰਦਾ ਕਿ ਤੁਸੀਂ ਹੁਣ ਨੌਜਵਾਨ, ਤੁਹਾਨੂੰ ਸੋਝੀ ਆਈ ਹੈ, ਅੱਗੇ ਤੋਂ ਮੈਂ ਬੇਨਤੀ ਕਰਦਾ ਕਿ ਪੰਥਕ ਅਕਾਲੀ ਦਲ ਨਾਲ ਜੁੜ ਕੇ ਰਹੋ ਤੁਸੀਂ, ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਪੰਥਕ ਅਕਾਲੀ ਦਲ ਕਿਹੜਾ ਹੈ ਤੇ ਬਾਦਲ ਦਲ ਕਿਹੜਾ ਹੈ, ਕਿਉਂਕਿ ਬਾਦਲ ਦਲ ਸਾਨੂੰ ਅਕਾਲੀ ਦਲ ਕਹਿ ਕੇ ਹੁਣ ਤੱਕ ਲੁੱਟਦੇ ਆਏ ਨੇ ਤੇ ਸਾਡੀ ਕੌਮ ਦਾ ਘਾਣ ਕੀਤਾ ਹੈ। ਮੈਂ ਬੇਨਤੀ ਕਰਦਾ ਸਾਰੀ ਕੌਮ ਨੂੰ, ਸਾਰੇ ਨੌਜਵਾਨਾਂ ਨੂੰ, ਆ ਮੇਰੇ ਵੀਰ ਜੀ ਆਏ ਨੇ, ਕਿ ਪੰਥਕ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਾਲ ਜੁੜ ਕੇ ਰਹੋ, ਆਪ ਜੀ ਭਾਈਚਾਰਾ ਬਣਾ ਕੇ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਵਾਹ ਵੀ, ਸ਼ਾਬਾਸ਼।
ਬਹੁਤ ਵਧੀਆ, ਸੋਹਣਾ ਮੁੰਡਾ।
ਤੁਹਾਨੂੰ ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਜੀ ਹੋਰ ਪਿੰਡਾਂ ਜਾਣਾ।